ਜਿਹੜਾ ਡਰੱਗ ਤੇ ਹੁਣ ਕੀਤਾ, ਪਹਿਲੀ ਗੱਲ ਤਾਂ ਤਾੜੀ ਮਾਰ ਕੇ ਦੱਸੋ, ਹੋਇਆ ਨਾ ਕੰਮ? ਉਹ ਕੋਈ 2 ਦਿਨਾਂ 'ਚ ਜਾਂ 5 ਦਿਨਾਂ 'ਚ ਨਹੀਂ ਹੋਇਆ ਵੀ 20 ਦਿਨ ਪਹਿਲਾਂ ਤੋਂ ਸ਼ੁਰੂ ਕੀਤਾ। ਨਾ, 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 1.5-2 ਸਾਲ ਦੀ ਪਲੈਨਿੰਗ ਹੈ ਉਹਦੇ ਪਿੱਛੇ। ਪਹਿਲਾਂ ਅਸੀਂ ਇਹ ਦੇਖਿਆ ਕਿ ਸਪਲਾਈ ਲਾਈਨ ਤਾਂ ਤੋੜ ਦਾਂਗੇ, ਕੋਈ ਗੱਲ ਨਹੀਂ, ਸਪਲਾਈ ਬੰਦ ਕਰ ਦਾਂਗੇ, ਪਰ ਸਪਲਾਈ ਬੰਦ ਹੋਣ ਤੋਂ ਬਾਅਦ ਜਿਹੜੇ ਬੱਚੇ ਸਾਡੇ ਛੋਟੇ ਭਾਈ ਵੀ ਨੇ, ਬੱਚਿਆਂ ਵਰਗੇ ਹੀ ਹੋਣਗੇ, ਜਿਹੜੇ ਬੱਚੇ ਉਸ ਮਰਜ਼ ਦੇ ਮਰੀਜ਼ ਬਣ ਗਏ, ਐਡਿਕਟਡ ਹੋ ਗਏ, ਉਹ ਵਿਦਡਰਾਅਲ ਸਿੰਪਟਮਸ ਕਹਿੰਦੇ ਆ ਇਹਨੂੰ ਮੈਡੀਕਲ ਭਾਸ਼ਾ 'ਚ, ਉਹ ਤੜਫਣਗੇ ਅਗਲੇ ਦਿਨ, ਉਹ ਤੜਫ ਤੜਫ ਕੇ ਮਰ ਜਾਣਗੇ। ਉਹਨਾਂ ਦਾ ਕੀ ਕਰਾਂਗੇ ਫਿਰ ਆਪਾਂ? ਅਸੀਂ ਪਹਿਲਾਂ ਇਹ ਕੀਤਾ ਕਿ ਪਹਿਲਾਂ ਰੀਹੈਬ ਸੈਂਟਰ, ਸਰ ਵੀ ਜਾ ਕੇ ਆਏ ਅੱਜ ਇੱਕ ਰੀਹੈਬ ਸੈਂਟਰ 'ਚ, ਓਟ ਕਲੀਨਿਕ, ਉੱਥੇ ਦਵਾਈਆਂ ਘੱਟੋ ਘੱਟ 3 ਮਹੀਨਿਆਂ ਦੀਆਂ, ਉਹ ਭਰੋ ਪਹਿਲਾਂ ਤਾਂ। ਫਿਰ ਏਰੀਏ ਸਪੌਟ ਕੀਤੇ ਕਿ ਕਿੱਥੇ ਕਿੱਥੇ ਨਸ਼ਾ ਵਿਕਦਾ ਹੈ। ਅਸੀਂ ਜਿਹੜੇ ਨਸ਼ਾ ਕਰਦੇ ਆ, ਉਹਨਾਂ ਨੂੰ ਤਾਂ ਮਰੀਜ਼ ਮੰਨਦੇ ਆ ਜੀ, ਉਹਨਾਂ ਨੂੰ ਥੋੜ੍ਹੀ ਜੇਲ੍ਹ 'ਚ ਦੇਣਾ। ਜਿਹੜੇ ਵੇਚਦੇ ਆ, ਉਹਨਾਂ ਤੇ ਕਰਨਾ ਕੰਮ, ਤਸਕਰਾਂ ਤੇ। ਫਿਰ ਉਹ ਸਪੌਟ ਕੀਤੇ, ਫਿਰ ਪੁਲਿਸ ਦੀਆਂ ਬਦਲੀਆਂ ਕੀਤੀਆਂ, ਕਿਉਂਕਿ ਮੁਨਸ਼ੀ, ਹੌਲਦਾਰ ਤੇ ਏਐਸਆਈ, ਚੌਂਕੀ ਤੇ ਥਾਣਾ ਪੱਧਰ ਦੇ, ਉਹਨਾਂ ਦੀਆਂ 20-20 ਸਾਲ ਤੋਂ ਯਾਰੀਆਂ ਵੀ ਉੱਥੇ, ਰਿਸ਼ਤੇਦਾਰੀਆਂ ਵੀ ਉੱਥੇ, 20-20 ਸਾਲ ਤੋਂ ਥਾਣਿਆਂ 'ਚ ਬੈਠੇ ਸੀ। ਚੱਕ ਕੇ ਮੂਨਕ ਵਾਲਾ ਪਠਾਨਕੋਟ ਮਾਰਿਆ, ਪਠਾਨਕੋਟ ਵਾਲਾ ਫਾਜ਼ਿਲਕਾ, ਫਾਜ਼ਿਲਕਾ ਵਾਲੇ ਨੂੰ ਕਿਹਾ ਮੁਹਾਲੀ ਆ ਜਾ, ਚਲੋ ਜੀ, ਉਹਦਾ ਪਹਿਲਾਂ ਕਨੈਕਸ਼ਨ ਤੋੜੀ। ਉਸ ਤੋਂ ਬਾਅਦ ਪੁਲਿਸ ਨੂੰ ਕਿਹਾ, ਹੁਣ ਚੱਕ ਲਓ ਪੀਲਾ ਪੰਜਾ। ਹੁਣ ਜਿਹਤੇ ਐਨਡੀਪੀਐਸ ਦਾ ਕੇਸ ਹੈ ਨਸ਼ੇ ਦਾ, ਉਹਦੀ ਕੋਠੀ ਜਾਂ ਉਹਦਾ ਘਰ ਦਿਖਣਾ ਨਹੀਂ ਚਾਹੀਦਾ ਲੋਕਾਂ ਨੂੰ, ਕਿਉਂਕਿ ਲੋਕ ਰੋਜ਼ ਗਾਲਾਂ ਕੱਢਦੇ ਹੋਏ, ਆਹ ਪਾਪ ਦੀ ਕਮਾਈ ਨੇ ਬਣਾਇਆ ਹੋਇਆ ਹੈ। ਹੁਣ ਪਾਪ ਦੀ ਕਮਾਈ ਢਹਿ ਰਹੀ ਹੈ ਤੁਹਾਡੇ ਸਾਹਮਣੇ, ਚੰਗਾ ਲੱਗਦਾ ਨਾ ਤੁਹਾਨੂੰ? ਚੰਗਾ ਲੱਗਦਾ ਵੀ ਚਲੋ ਕੁਛ ਤਾਂ ਹੋ ਗਿਆ। ਆਉਣ ਵਾਲੇ ਦਿਨਾਂ 'ਚ ਥੋੜ੍ਹਾ ਜਿਹਾ ਵੱਡੇ ਪਾਪੀਆਂ ਵੱਲ ਵੀ ਜਾ ਰਹੇ ਹਾਂ, ਉਹਨਾਂ ਦੇ ਵੀ ਪੰਜਾ ਚੱਲੂਗਾ। ਕੋਈ ਇਹ ਨਾ ਸਮਝੇ ਕਿ ਅਸੀਂ ਪਤਾ ਨਹੀਂ ਉਹਨਾਂ ਨੂੰ ਕੁਛ ਐ ਨਹੀਂ ਕਰਦੇ ਜਾਂ ਉਹਨਾਂ ਨੂੰ ਆ ਨਹੀਂ ਕਰਦੇ। ਅਸੀਂ ਤਾਂ ਐਨਡੀਪੀਐਸ ਦੇਖਦੇ ਹਾਂ, ਜਿਹਤੇ ਨਸ਼ੇ ਦਾ ਕੇਸ ਹੈ ਉਹ ਤਾਂ ਗਿਆ ਬਸ। ਸੋ ਇਸ ਕਰਕੇ ਅਸੀਂ ਤੁਹਾਨੂੰ ਕਹਿਣ ਆਏ ਹਾਂ ਕਿ ਆਓ ਇਕੱਠੇ ਹੋ ਕੇ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਉਹਦਾ ਸਾਥ ਦਿਓ। ਲੋਕ ਲਹਿਰ ਬਿਨਾਂ ਇਹ ਗੱਲ ਬਣਨੀ ਨਹੀਂ।